ਅੱਜ ਤੁਹਾਨੂੰ ਅਸੀਂ ਅਜਿਹੇ 10 ਦੇਸ਼ਾਂ ਦੇ ਬਾਰੇ ਦੱਸਣ ਜਾ ਰਹੇ ਹਾਂ ਜਿੱਥੇ ਜੇਕਰ ਤੁਸੀਂ ਘੁੰਮਣ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਾਸਪੋਰਟ ਹੀ ਚਾਹੀਦਾ ਹੋਵੇਗਾ, ਯਾਨੀ ਕਿ ਵੀਜ਼ੇ ਦੀ ਲੋੜ ਨਹੀਂ ਹੋਵੇਗੀ। ਜ਼ਿਆਦਾਤਰ ਅਸੀਂ ਵੇਖਦੇ ਹਾਂ ਕਿ ਜੇਕਰ ਤੁਸੀਂ ਕਿਤੇ ਵਿਦੇਸ਼ ਘੁੰਮਣਾ ਹੈ ਤਾਂ ਤੁਹਾਨੂੰ ਪਾਸਪੋਰਟ ਤੇ ਵੀਜ਼ੇ ਦੀ ਜ਼ਰੂਰਤ ਹੁੰਦੀ ਹੈ, ਪਰ 10 ਦੇਸ਼ ਅਜਿਹੇ ਵੀ ਨੇ ਜਿੱਥੇ ਭਾਰਤੀ ਨਾਗਰਿਕ ਬਿਨਾਂ ਵੀਜ਼ੇ ਤੋਂ ਜਾ ਸਕਦੇ ਨੇ। ਸਭ ਤੋਂ ਪਹਿਲਾਂ ਜਿਹੜਾ ਦੇਸ਼ ਹੈ ਉਸ ਦੀ ਅਸੀਂ ਗੱਲ ਕਰਦੇ ਹਾਂ ਸੇਂਟ ਲੂਸੀਆ, ਜਿੱਥੇ 45 ਦਿਨਾਂ ਦੇ ਲਈ ਜੇਕਰ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ ਸੇਂਟ ਲੂਸੀਆ ਇੱਕ ਚੰਗਾ ਵਿਕਲਪ ਹੋ ਸਕਦਾ ਹੈ, ਜਿੱਥੇ ਤੁਸੀਂ ਸੈਰ ਸਪਾਟੇ ਦੇ ਲਈ ਜਾ ਸਕਦੇ ਹੋ। ਇਸ ਦੇ ਨਾਲ ਹੀ ਸ਼ੇਸ਼ੈਲਜ਼ ਅਫਰੀਕੀ ਦੀਪ ਸਮੂਹ ਦੇ ਵਿੱਚ ਸਭ ਤੋਂ ਛੋਟਾ ਆਬਾਦੀ ਵਾਲਾ ਦੇਸ਼ ਹੈ। ਇਹ ਅਜਿਹਾ ਦੂਜਾ ਦੇਸ਼ ਹੈ ਜਿੱਥੇ ਤੁਸੀਂ ਬਿਨਾਂ ਵੀਜ਼ੇ ਤੋਂ ਆਸਾਨੀ ਦੇ ਨਾਲ ਘੁੰਮ ਸਕਦੇ ਹੋ। ਇਸ ਦੇ ਨਾਲ ਹੀ ਤੀਜੇ ਨੰਬਰ ਤੇ ਮੌਰੀਸ਼ੀਅਸ ਆਉਂਦਾ ਹੈ, ਜਿੱਥੇ ਹਰੇ ਭਰੇ ਜੰਗਲ ਤੇ ਕੁਦਰਤੀ ਸੁੰਦਰਤਾ ਦੀ ਭਰਮਾਰ ਹੈ ਤੇ ਤੁਸੀਂ 60 ਦਿਨਾਂ ਦੇ ਲਈ ਬਿਨਾਂ ਵੀਜ਼ਾ ਇਸ ਦੇਸ਼ ਦੇ ਵਿੱਚ ਘੁੰਮ ਸਕਦੇ ਹੋ। ਮਾਲਦੀਵ, ਬਹੁਤ ਸਾਰੇ ਲੋਕ ਮਾਲਦੀਵ ਜਾ ਕੇ ਛੁੱਟੀਆਂ ਦਾ ਆਨੰਦ ਮਾਣਨਾ ਚਾਹੁੰਦੇ ਨੇ ਤੇ ਤੁਸੀਂ 30 ਦਿਨਾਂ ਤੱਕ ਇੱਥੇ ਆਰਾਮ ਦੇ ਨਾਲ ਰਹਿ ਸਕਦੇ ਹੋ, ਤੁਹਾਨੂੰ ਕਿਸੇ ਵੀ ਵੀਜ਼ਾ ਦੀ ਜ਼ਰੂਰਤ ਨਹੀਂ ਹੈ। ਇਸ ਦੇ ਨਾਲ ਹੀ ਸਵਾਲਬਾਰਡ ਨਾਰਵੇ ਤੇ ਉੱਤਰੀ ਧਰੁਵ ਦੇ ਵਿਚਕਾਰ ਸਥਿਤ ਇੱਕ ਟਾਪੂ ਹੈ ਜਿੱਥੇ ਤੁਸੀਂ ਬਿਨਾਂ ਵੀਜ਼ਾ ਜਾ ਸਕਦੇ ਹੋ। ਛੇਵੇਂ ਨੰਬਰ ਤੇ ਨੇਪਾਲ ਹੈ, ਜਿਹੜਾ ਤੁਸੀਂ ਪਹਾੜਾਂ ਦਾ ਦੇਸ਼ ਨੇਪਾਲ ਸੁਣਿਆ ਹੀ ਹੋਣਾ, ਜਿੱਥੇ ਤੁਸੀਂ 90 ਦਿਨਾਂ ਤੱਕ ਬਿਨਾਂ ਵੀਜ਼ਾ ਰਹਿ ਸਕਦੇ ਹੋ। ਇਸ ਦੇ ਨਾਲ ਭੂਟਾਨ ਜਾਣ ਦੇ ਲਈ ਵੀ ਕਿਸੇ ਵੀ ਵੀਜ਼ਾ ਦੀ ਜ਼ਰੂਰਤ ਨਹੀਂ ਪੈਂਦੀ ਹੈ। ਉਧਰ ਸ਼੍ਰੀਲੰਕਾ, ਸ਼੍ਰੀਲੰਕਾ ਟਾਪੂਆਂ ਦੇ ਨਾਲ ਭਰਿਆ ਇੱਕ ਬਹੁਤ ਖੂਬਸੂਰਤ ਦੇਸ਼ ਹੈ ਜਿੱਥੇ ਤੁਸੀਂ ਬਿਨਾਂ ਵੀਜ਼ਾ ਘੁੰਮ ਸਕਦੇ ਹੋ। ਤੇ ਇੰਡੋਨੇਸ਼ੀਆ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਇੱਥੇ 30 ਦਿਨਾਂ ਦੇ ਲਈ ਤੁਹਾਡੇ ਲਈ ਠਹਿਰਨਾ ਬਿਲਕੁਲ ਆਸਾਨ ਹੈ। ਬਿਨਾਂ ਵੀਜ਼ੇ ਤੋਂ ਤੁਸੀਂ ਇੱਥੇ 30 ਦਿਨਾਂ ਤੱਕ ਸਫ਼ਰ ਕਰ ਸਕਦੇ ਹੋ। ਤੇ ਇਸ ਦੇ ਨਾਲ ਥਾਈਲੈਂਡ ਦੇ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਣਾ। ਜੇ ਤੁਸੀਂ ਥਾਈਲੈਂਡ ਜਾਣਾ ਚਾਹੁੰਦੇ ਹੋ ਤਾਂ ਥਾਈਲੈਂਡ ਦੇ ਲਈ ਵੀ ਤੁਹਾਨੂੰ ਵੀਜ਼ੇ ਦੀ ਜ਼ਰੂਰਤ ਨਹੀਂ ਹੈ। ਇਸ ਦੇ ਲਈ ਜੇਕਰ ਤੁਸੀਂ ਭਾਰਤ ਤੋਂ ਬਾਹਰ ਕਿਸੇ ਵਿਦੇਸ਼ ਦੇ ਵਿੱਚ ਘੁੰਮਣਾ ਚਾਹੁੰਦੇ ਹੋ ਤੇ ਤੁਸੀਂ ਇਹ ਨਹੀਂ ਚਾਹੁੰਦੇ ਕਿ ਤੁਸੀਂ ਵੀਜ਼ਾ ਲੈਣਾ ਹੈ, ਤਾਂ ਤੁਸੀਂ ਅਜਿਹੇ 10 ਦੇਸ਼ਾਂ ਦੇ ਵਿੱਚ ਜਾ ਸਕਦੇ ਹੋ ਜਿੱਥੇ ਤੁਸੀਂ ਆਰਾਮ ਦੇ ਨਾਲ ਰਹਿ ਸਕਦੇ ਹੋ, ਕੁਦਰਤੀ ਸੁੰਦਰਤਾ ਦਾ ਆਨੰਦ ਮਾਣਦੇ ਹੋਏ ਆਪਣੀਆਂ ਛੁੱਟੀਆਂ ਜਿਹੜੀਆਂ ਨੇ ਉਹ ਬਿਤਾ ਸਕਦੇ ਹੋ ਤੇ ਤੁਹਾਨੂੰ ਵੀਜ਼ੇ ਦੀ ਲੋੜ ਵੀ ਨਹੀਂ ਪੈਣ ਵਾਲੀ।